ਪੱਥਰ ਜਿਹੜੇ ਹੈਗੇ ਆ ਉਹ ਡਿੱਗ ਰਹੇ ਨੇ ਤੇ ਕੋਸ਼ਿਸ਼ ਕਰੋ, ਜਿਵੇਂ ਕਿ ਉਹ ਲੋਕ ਆ ਰਹੇ ਨੇ, ਕੋਸ਼ਿਸ਼ ਕਰੋ ਆਪਣਾ ਜਿਹੜਾ ਹੈਗਾ ਸੇਫਟੀ ਦੇ ਨਾਲ ਜਿਹੜਾ ਐਂਟਰ ਕਰੋ ਹਿਮਾਚਲ ਦੇ ਵਿੱਚ। ਬਹੁਤ ਬਹੁਤ ਹੀ ਜਿਹੜੇ ਖਤਰਨਾਕ ਜਿਹੜੇ ਹਾਲਾਤ ਬਣੇ ਹੋਏ ਨੇ ਅੱਜ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਵਿਕਾਸ ਭੱਟੀ, ਤੁਸੀਂ ਦੇਖ ਰਹੇ ਹੋ DOABA NEWS zero seven YouTube channel। ਅੱਜ ਅਸੀਂ ਖੜੇ ਹਾਂ ਜੀ ਰੋਡ ਮਾਹਿਲਪੁਰ ਸਿਟੀ ਤੋਂ ਜਿਹੜਾ ਜੇਜੋਂ ਰਾਮਪੁਰ ਝੰਜੋਵਾਲ ਦੇ ਵਿੱਚੋਂ ਹੁੰਦੇ ਹੋਏ ਜਿਹੜਾ ਰੋਡ ਊਨਾ ਲਈ ਜਾਂਦਾ ਹੈ, ਵਾਇਆ ਜੇਜੋਂ ਪੋਲੀਆਂ ਬੈਰੀਅਲ ਦੀ ਸਾਈਡ ਤੋਂ ਜਿਹੜਾ ਰੋਡ ਊਨਾ ਹਿਮਾਚਲ ਨੂੰ ਜਾਂਦਾ ਹੈ। ਇੱਥੇ ਜਿਹੜੇ ਪਹਾੜ ਹਾਲੇ ਵੀ ਬੀਤੀ ਰਾਤ ਵੀ ਔਰ ਕਾਫੀ ਦਿਨਾਂ ਤੋਂ ਜਿਹੜੀ ਬਾਰਿਸ਼ ਬੜੇ ਹੀ ਲੰਬੇ ਟਾਈਮ ਤੋਂ ਚੱਲ ਰਹੀ ਹੈ, ਉਹਦੇ ਕਾਰਨ ਜਿਹੜਾ ਹੈਗਾ ਪਹਾੜ ਡਿੱਗ ਰਹੇ ਨੇ ਬਾਰ-ਬਾਰ। ਤੇ ਬੇਨਤੀ ਹੈ ਜਿਹੜੀਆਂ ਫੈਮਲੀਆਂ ਆਪਣੇ ਬੱਚਿਆਂ ਸਮੇਤ, ਆਪਣੇ ਪਰਿਵਾਰ ਸਮੇਤ ਇਸ ਰੋਡ ਵੱਲ ਦੀ ਲੰਘ ਰਹੇ ਨੇ, ਪਹਿਲਾਂ ਤੇ ਰੋਡ ਬੰਦ ਹੋ ਗਿਆ ਸੀਗਾ ਤੇ ਜੇਸੀਬੀ ਦੀ ਸਹਾਇਤਾ ਨਾਲ ਜਿਹੜਾ ਰੋਡ ਓਪਨ ਕੀਤਾ ਗਿਆ, ਤੇ ਉਹਨਾਂ ਪਰਿਵਾਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਹਾਨੂੰ ਆਹ ਦੇਖੋ ਹਾਲੇ ਵੀ ਜਿਹੜਾ ਹੈਗਾ ਥੋੜ੍ਹਾ ਥੋੜ੍ਹਾ ਕਰਕੇ ਪਹਾੜ ਜਿਹੜਾ ਡਿੱਗੀ ਜਾ ਰਿਹਾ, ਤੇ ਦੇਖੋ ਜੀ ਕਾਫੀ ਰਿਸਕ ਵਾਲਾ ਕੰਮ ਹੈ। ਜਿਹਨਾਂ ਪਰਿਵਾਰਾਂ ਨੂੰ ਕੋਈ ਜ਼ਿਆਦਾ ਹੀ ਜ਼ਰੂਰੀ, ਜ਼ਿਆਦਾ ਹੀ ਐਮਰਜੈਂਸੀ ਹੈ, ਉਹ ਪਰਿਵਾਰ ਬਚ ਬਚਾ ਕੇ ਸੇਫਟੀ ਦੇ ਨਾਲ ਜਿਹੜਾ ਹੈਗਾ ਲੰਘੋ, ਤੇ ਜਿਹੜੇ ਪਰਿਵਾਰਾਂ ਨੂੰ ਜਾਂ ਜਿਨ੍ਹਾਂ ਨੂੰ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈਗਾ, ਉਹ ਪਲੀਜ਼ ਅੱਜ ਦਾ ਦਿਨ ਅਵਾਇਡ ਕਰ ਦੇਣ। ਦੇਖੋ ਤੁਹਾਡੇ ਸਾਹਮਣੇ ਕਿੱਦਾਂ ਥੋੜ੍ਹਾ ਥੋੜ੍ਹਾ ਕਰਕੇ ਜਿਹੜੇ ਪਹਾੜ ਹੈਗੇ ਆ ਉਹ ਡਿੱਗ ਰਹੇ ਨੇ। ਤੇ ਪਹਿਲਾਂ ਘੰਟਾ ਪਹਿਲਾਂ ਤਾਂ ਰਸਤਾ ਬਿਲਕੁਲ ਬਲੋਕ ਸੀਗਾ ਤੇ ਹੁਣ ਜੇਸੀਬੀ ਦੀ ਸਹਾਇਤਾ ਦੇ ਨਾਲ ਜਿਹੜਾ ਰੋਡ ਚਾਲੂ ਹੋ ਗਿਆ। ਤੇ ਤੁਸੀਂ ਪੰਜਾਬ ਤੋਂ ਜਿਹੜੇ ਹਿਮਾਚਲ ਵੱਲ ਨੂੰ ਆ ਰਹੇ ਹੋ ਤੇ ਸੇਫਟੀ ਦੇ ਨਾਲ ਜਿਹੜਾ ਹੈਗਾ ਤੁਸੀਂ ਲੰਘ ਸਕਦੇ ਹੋ। ਪਰ ਫਿਰ ਹਿਮਾਚਲ ਪੰਜਾਬ ਜਿਹੜੇ ਨਾਲ ਨਾਲ ਆਹ ਦੇਖੋ ਤੁਹਾਡੇ ਸਾਹਮਣੇ, ਆਹ ਦੇਖੋ ਲਾਈਵ ਤੁਹਾਨੂੰ ਦਿਖਾ ਰਿਹਾ, ਆਹ ਦੇਖੋ ਕਿੱਦਾਂ ਪਹਾੜ ਜਿਹੜੇ ਹੈਗੇ ਆ, ਆਹ ਦੇਖੋ, ਆਹ ਦੇਖੋ ਤੁਹਾਡੇ ਸਾਹਮਣੇ ਡਿੱਗਿਆ ਨਾ। ਤੇ ਪਲੀਜ਼ ਤੁਹਾਨੂੰ ਇਹ ਬੇਨਤੀ ਆ ਹੱਥ ਬੰਨ੍ਹ ਕੇ ਕਿ ਜਿਹੜੇ ਪਰਿਵਾਰ ਪੰਜਾਬ ਤੋਂ ਹਿਮਾਚਲ ਜਾਂ ਹਿਮਾਚਲ ਤੋਂ ਪੰਜਾਬ ਜੇਜੋਂ ਰਾਮਪੁਰ ਝੰਜੋਵਾਲ ਦੀ ਸਾਈਡ ਤੋਂ ਜਿਹੜੇ ਪਰਿਵਾਰ ਲੰਘ ਰਹੇ ਨੇ, ਤੇ ਉਹ ਸੇਫਟੀ ਨਾਲ ਜਿਹੜੇ ਹੈਗੇ ਲੰਘੋ, ਤੇ ਤਾਂ ਕਿ ਕੋਈ ਜਿਹੜਾ ਹੈਗਾ ਜਾਨੀ ਮਾਲੀ ਨੁਕਸਾਨ ਨਾ ਤੁਹਾਡਾ ਹੋ ਜੇ। ਤੇ ਜ਼ਿਆਦਾ ਜ਼ਰੂਰੀ ਹੋਵੇ ਤਾਂ ਹੀ ਜਾਣ ਦੀ ਕੋਸ਼ਿਸ਼ ਕਰੋ, ਨਹੀਂ ਤੇ ਆਪਣੇ ਘਰ ਤੁਸੀਂ ਆਰਾਮ ਨਾਲ ਜਿਹੜਾ ਹੈਗਾ ਰਵੋ। ਤੇ ਕੋਈ ਇੰਨੀ ਜ਼ਰੂਰੀ ਨਹੀਂ ਹੈਗਾ, ਆਪਣੇ ਬੱਚਿਆਂ ਤੋਂ ਉੱਪਰ ਕੁਛ ਨਹੀਂ ਹੈ, ਤੇ ਅਵੋਇਡ ਕਰੋ ਪਲੀਜ਼। ਆ ਤੁਹਾਡੇ ਸਾਹਮਣੇ ਤੁਹਾਨੂੰ ਮੈਂ ਲਾਈਵ ਦਿਖਾ ਲਿਆ ਕਿੱਦਾਂ ਪਹਾੜੀ ਤੁਹਾਡੇ ਸਾਹਮਣੇ ਡਿੱਗੀ ਆ। ਤੇ ਘੰਟਾ ਡੇਢ ਘੰਟਾ ਪਹਿਲਾਂ ਤਾਂ ਬਿਲਕੁਲ ਰਸਤਾ ਬਲੋਕ ਸੀਗਾ, ਤੇ ਜ਼ਿਆਦਾ ਨਜ਼ਦੀਕ ਤੋਂ ਮੈਂ ਵੀ ਨਹੀਂ ਦਿਖਾ ਸਕਦਾ ਕਿਉਂਕਿ ਪਹਾੜ ਬਿਲਕੁਲ ਪਾਣੀ ਦੇ ਨਾਲ ਰਚੇ ਹੋਏ ਆ।
ਬੀਤੀ ਰਾਤ ਵੀ ਜਿਹੜਾ ਰਚਮਾ ਪੂਰੀ ਰਾਤ ਹੀ ਲਗਾਤਾਰ ਰੈਗੂਲਰ ਮੀਂਹ ਪੈਂਦਾ ਰਿਹਾ, ਜਿਹਦੇ ਕਾਰਨ ਜਿਹੜੇ ਹੈਗੇ ਆ ਪਹਾੜ ਤੁਹਾਡੇ ਸਾਹਮਣੇ ਇਸ ਟਾਈਮ ਪਾਣੀ ਦੇ ਨਾਲ ਬਿਲਕੁਲ ਤਰੋ-ਤਰ ਹੋਏ। ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਬਰਸਾਤ ਇੱਦਾਂ ਹੀ ਚੱਲਦੀ ਰਹੇ ਤੇ ਅਸੀਂ ਤਾਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬਾਰਿਸ਼ ਜਿਹੜੀ ਛੇਤੀ ਰੁਕ ਜੇ। ਬਹੁਤ ਨੁਕਸਾਨ ਹੋ ਗਿਆ ਪੰਜਾਬ ਦੇ ਥੱਲੇ ਮਾਝੇ ਵਾਲੀ ਸਾਈਡ ਵੀ ਤੇ ਪੰਜਾਬ ਦੇ ਤੁਹਾਡੇ ਪਤਾ ਹੀ ਹੈ ਕਿੰਨੇ ਇਲਾਕਿਆਂ ਦੇ ਵਿੱਚ ਇਸ ਵੇਲੇ ਪਿੰਡਾਂ ਦੇ ਪਿੰਡ ਡੁੱਬੇ ਹੋਏ ਆ। ਤੇ ਉਹਨਾਂ ਲਈ ਵੀ ਮਹਾਰਾਜ ਅੱਗੇ ਅਰਦਾਸ ਕਰੋ ਕਿ ਉਹਨਾਂ ਦੇ ਘਰਾਂ ਵਿੱਚ ਜਿਹੜਾ ਪਾਣੀ ਭਰਿਆ, ਉਹਨਾਂ ਦੇ ਡੰਗਰ ਪਸ਼ੂ ਮਰ ਗਏ ਵਿਚਾਰਿਆਂ ਦੇ, ਫਸਲਾਂ ਤਬਾਹ ਹੋ ਗਈਆਂ, ਉਹਨਾਂ ਲਈ ਵੀ ਅਰਦਾਸ ਕਰੋ ਕਿ ਉਹਨਾਂ ਦੇ ਪਿੰਡ ਦਾ ਪਾਣੀ ਦਾ ਜਿਹੜਾ ਹੈਗਾ ਥੋੜ੍ਹਾ ਘੱਟ ਜੇ ਤੇ ਉਹਨਾਂ ਦਾ ਵੀ ਜਿਹੜਾ ਹੈਗਾ ਮਾਹੌਲ ਜਿਹੜਾ ਸਹੀ ਹੋਵੇ। ਬਹੁਤ ਜ਼ਿਆਦਾ ਪਰੇਸ਼ਾਨੀ ਦੇ ਵਿੱਚ ਕਿਆ ਵਿਚਾਰੇ ਤਬਾਹ ਹੋ ਗਈਆਂ ਫਸਲਾਂ। ਆਉਣ ਵਾਲੇ ਦਸ ਪੰਦਰਾਂ ਸਾਲ ਉਹਨਾਂ ਦਾ ਵੀ ਜਿਹੜਾ ਲੱਕ ਸਿੱਧਾ ਹੋਣ ਵਾਲਾ ਹੈ ਨਹੀਂ ਹੈ ਵਿਚਾਰਿਆਂ ਦਾ। ਫਿਰ ਵੀ ਕੋਸ਼ਿਸ਼ ਕਰੋ, ਅਵੋਇਡ ਕਰੋ, ਠੀਕ ਹੈ ਜੀ। ਮਾਹਿਲਪੁਰ ਤੋਂ ਊਨਾ ਰੋੜ ਜਿਹੜਾ ਹੈਗਾ ਜੇਜੋਂ ਵਿੱਚ ਦੀ ਜਿਹੜਾ ਜਾਂਦਾ, ਬਹੁਤ ਜ਼ਿਆਦਾ ਹਾਲਤ ਖਰਾਬ ਹੈ। ਫਿਲਹਾਲ ਰੋਡ ਚਾਲੂ ਹਾਲਤ ਵਿੱਚ ਹੈ। ਜਿਹਨੂੰ ਜ਼ਿਆਦਾ ਹੀ ਐਮਰਜੈਂਸੀ ਹੈ, ਜ਼ਿਆਦਾ ਅਰਜੈਂਟ ਹੈ, ਉਹੀ ਪਲੀਜ਼ ਜਾਓ। Thank you. ਮੈਂ ਵਿਕਾਸ ਭੱਟੀ, ਜੇਜੋਂ ਦੁਆਬਾ, Doaba news zero seven YouTube channel.